ਜਿੰਨਾ ਚਿਰ ਮੈਂ ਮਰਦਾ ਨਹੀਂ।
ਹੋਰ ਵੀ ਸੱਜਣ ਪਿਆਰਿਓ, ਮਿੱਤਰੋ, ਕਿਵੇਂ ਹੋ? ਉਮੀਦ ਆ ਤੁਸੀਂ ਵੀ ਮੇਰੇ ਵਾਂਗੂ ਠੀਕ ਹੋ। ਬੜੇ ਸਮੇਂ ਤੋਂ ਬਾਅਦ YouTube ਤੇ ਆਪਾਂ ਮਿਲੇ ਆ ਤੇ ਕੱਲ ਨਵਾਂ ਨਵਾਂ ਸ਼ਿਮਲਾਪੁਰੀ ਲੁਧਿਆਣੇ ਸ਼ਹਿਰ ਦੇ ਵਿੱਚ ਮੁੱਦਾ ਭਖਿਆ। ਕਹਿੰਦੇ ਡਾਕਟਰ ਗੁਰਵਿੰਦਰ ਸਿੰਘ ਰੰਘਰੇਟਾ, ਜਿਹਨੂੰ ਡੰਗਰ ਡਾਕਟਰ, ਡਾਕਟਰ ਲਮਰੇਟਾ ਵੀ ਕਿਹਾ ਜਾਂਦਾ ਸੀ, ਜੱਟਾਂ ਦਾ ਵਿਚਾਰਾ ਬਹੁਤ ਦੇਰ ਦਾ ਵਿਰੋਧੀ, ਪਤਾ ਨਹੀਂ ਜੱਟਾਂ ਨੇ ਇਹਦੀ ਕੀ ਮੱਝ ਚੋਰੀ ਕਰ ਲਈ।
ਕਿ ਤੁਸੀਂ ਭਿੰਡਰਾਂ ਵਾਲੇ ਨੂੰ, ਬਰਾੜ ਜੱਟ ਨੂੰ ਤੁਸੀਂ ਪੰਜਾਬ 'ਚ ਪ੍ਰਚਾਰ ਕੇ, ਬੱਸਾਂ 'ਚ ਫੋਟੋਆਂ ਲਵਾ ਕੇ ਹਰ ਪਾਸੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨਾਲੋਂ ਵੱਡਾ ਦਰਜਾ ਉਹਨੂੰ ਦੇਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਆਉਣ ਵਾਲੀਆਂ ਸਦੀਆਂ ਦੇ ਵਿੱਚ ਦਿਖਾਉਣਾ ਚਾਹੁੰਦੇ ਹੋ ਵੀ ਜੱਟਾਂ ਦੀਆਂ ਆਹ ਕੁਰਬਾਨੀਆਂ ਸੀਗੀਆਂ। ਕੋਈ ਕੁਰਬਾਨੀ ਨਹੀਂ ਸੀ। ਮੇਰੇ ਤੇ ਕਦੀ ਕੋਈ ਭੀੜ ਪਈ, ਮੈਂ ਕਦੀ ਗੁਰੂ ਘਰ 'ਚ ਨਹੀਂ ਲੁਕੂੰਗਾ। ਉਹਨੇ ਗੁਰੂ ਘਰ 'ਚ ਲੁੱਕ ਕੇ ਹਜ਼ਾਰਾਂ ਬੇਦੋਸ਼ੀ ਸੰਗਤ ਮਰਵਾਈ ਸੀ ਬਰਾੜ ਜੱਟ ਨੇ। ਅਸੀਂ ਉਹ ਫੁਕਰੇ ਨਹੀਂ ਜਿਹੜੇ ਗਾਣਿਆਂ ਫਿਲਮਾਂ 'ਚ ਪੱਟਾਂ ਤੇ ਥਾਪੀਆਂ ਮਾਰ ਕੇ ਫੁਕਰੇ ਜਿਹੜੇ ਬੜਾ ਫੁਕਰਪੁਣਾ ਦਿਖਾਉਂਦੇ ਸੀਗੇ। ਬਗਾਨੇ ਪੁੱਤਾਂ ਨੇ ਉਲਟੀ ਕੱਢ ਦਿੱਤੀ ਸੀ ਤੇ ਟੱਟੀ ਨਿਕਲ ਗਈ ਸੀ। ਗਾਣਿਆਂ ਫਿਲਮਾਂ 'ਚ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਲੰਡੂਆਂ ਦੀ ਟੱਟੀ ਨਿਕਲ ਗਈ ਸੀ ਤੇ ਉਲਟੀ ਨਿਕਲ ਗਈ ਸੀ ਵਿੱਚ ਹੀ। ਜਿਹੜੇ ਸਟੇਜਾਂ ਦੇ ਉੱਤੇ ਪੱਟਾਂ ਤੇ ਥਾਪੀਆਂ ਮਾਰਦੇ ਹੁੰਦੇ ਸੀ ਨਾ, ਜਿਹੜੇ ਅਸਲਿਆਂ ਦੀਆਂ ਗੱਲਾਂ ਕਰਦੇ ਹੁੰਦੇ ਸੀ, ਮੁੜ ਕੇ ਕੱਢਣ ਨਹੀਂ ਦਿੱਤਾ ਬਗਾਨੇ ਪੁੱਤਾਂ ਨੇ।
ਵਿੱਚ ਉਹਦੇ ਸ਼ੋਅ ਦੇ ਵਿੱਚ ਉਹਦੇ ਤੇ ਇੱਕ ਹੋਰ ਗਾਇਕ ਆ ਕੋਈ ਬੱਬੂ ਮਾਨ ਕਰਕੇ, ਇਹਨਾਂ ਦੋਨਾਂ ਦੇ ਫਾਲੋਅਰ ਸਿੱਧੂ ਮੂਸੇ ਵਾਲੇ ਦੇ ਸ਼ੋਅ 'ਚ ਲੜ ਪਏ।
ਠੀਕ ਹੈ ਜੀ।
ਚਾਰ ਮੁੰਡਿਆਂ ਦੀ ਮੌਤ ਹੋ ਗਈ।
ਤੇ ਕਹਿੰਦੇ ਵੀ ਇੱਥੇ ਕੱਲ ਪਰਚਾ ਹੋ ਗਿਆ।
ਨਮਸਕਾਰ, ਖਬਰ.com ਦੇਖ ਰਹੇ ਹੋ ਤੁਸੀਂ। ਲੁਧਿਆਣਾ ਦੀ ਸ਼ਿਮਲਾਪੁਰੀ ਥਾਣੇ ਦੀ ਪੁਲਿਸ ਨੇ ਡਾਕਟਰ ਗੁਰਵਿੰਦਰ ਸਿੰਘ ਰੰਘਰੇਟਾ ਤੇ ਮੁਕੱਦਮਾ ਦਰਜ ਕੀਤਾ ਹੈ। ਸੰਗੀਨ ਧਾਰਾਵਾਂ ਦੇ ਤਹਿਤ ਦਰਜ ਕੀਤਾ ਹੈ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। FIR ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਮੁਕੱਦਮਾ ਨੰਬਰ 12 ਥਾਣਾ ਸ਼ਿਮਲਾਪੁਰੀ ਵਿੱਚ ਦਰਜ ਹੋਇਆ ਹੈ। ਅੱਜ ਦੀ ਡੇਟ ਦੇ ਵਿੱਚ ਸੰਗੀਨ ਧਾਰਾਵਾਂ ਲੱਗੀਆਂ 354, 294, 509, 506, 67 ਤੇ 67A ਧਾਰਾ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ। ਆਓ ਜਾਣਦੇ ਹਾਂ ਮੌਕੇ ਤੇ SHO ਸਾਹਿਬ ਦਾ ਕੀ ਕਹਿਣਾ ਹੈ। ਤੁਹਾਨੂੰ ਪੂਰੀ ਪਰਚਾ ਦਰਜ ਹੋਇਆ, ਕੀ ਮਸਲਾ ਸੀਗਾ, ਕਿਹੜੀ ਧਾਰਾਵਾਂ ਤਹਿਤ ਪਰਚਾ ਹੋਇਆ?
ਐਕਸ PP ਹੈ ਸੁਖਵਿੰਦਰ ਸਿੰਘ, ਧਰਮਕੋਟ ਮੋਗੇ ਦਾ ਰਹਿਣ ਵਾਲਾ ਹੈ। ਉਹਦੇ ਮਤਲਬ ਖਿਲਾਫ ਇਹਨੇ ਡਾਕਟਰ ਗੁਰਿੰਦਰ ਸਿੰਘ ਨੇ ਪੋਸਟ ਪਾਈ ਸੀਗੀ, ਉਹਦੀ ਲੜਕੀ ਦੇ ਖਿਲਾਫ ਵੀ ਬੋਲਿਆ ਸੀਗਾ। ਇਸ ਲਈ ਉਹਨਾਂ ਨੇ ਦਰਖਾਸਤ ਦਿੱਤੀ ਸੀ ਮਾਨਯੋਗ CP sir ਦੇ ਪਾਸ। ਉਹ ਦਰਖਾਸਤ ਤੇ ਅਸੀਂ ਪਰਚਾ ਦਰਜ ਕੀਤਾ ਹੈ, ਮੁਕੱਦਮਾ ਨੰਬਰ 12 ਅੰਡਰ ਸੈਕਸ਼ਨ 354, 294, 506, 509 IPC, 67, 67A IT act ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ ਤੇ ਜਿਹਨੂੰ ਹਸਬ ਜਾਬਤਾ ਗ੍ਰਿਫਤਾਰ ਕਰ ਲਿਆ ਸੀ।
ਇਹ ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹ ਗ੍ਰਿਫਤਾਰ ਇਹਨੂੰ ਇੱਥੇ ਬੁਲਾ ਹੀ ਲਿਆ ਸੀਗਾ ਵੈਰੀਫਾਈ ਕਰਨ ਲਈ, ਉਹ ਤੋਂ ਬਾਅਦ ਮੁਕੱਦਮਾ ਦਰਜ ਕਰੇ ਦੀ ਅਰੈਸਟ ਪਾਈ ਗਈ ਹੈ।
ਤੇ ਇਹਨੂੰ ਕੋਰਟ ਕਦੋਂ ਪੇਸ਼ ਕਰਨਾ ਜੀ?
ਇਹ ਕੱਲ ਕਰਨਾ ਕੀਤਾ ਜਾਣਾ ਪੇਸ਼ ਕਰਨਾ।
XP ਕੋਈ ਪੰਜਾਬ ਪੁਲਿਸ ਦਾ ਹਨਾ, ਰਿਟਾਇਰ ਹੋਇਆ ਹੋਣਾ ਸ਼ਾਇਦ, ਸੁਖਦੇਵ ਸਿੰਘ, ਉਹਦੀ ਧੀ ਨੂੰ ਗਲਤ ਬੋਲਿਆ ਸੀਗਾ। ਜਦੋਂ ਗੱਲ ਘਰ ਤਾਈਂ ਆ ਜੇ, ਹਰੇਕ ਕੋਈ ਕੁਛ ਨਾ ਕੁਛ ਕਰਦਾ।
ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਅਸੀਂ ਭਾਈਚਾਰੇ, ਅਸੀਂ ਲੜਾਈ ਨਹੀਂ ਚਾਹੁੰਦੇ। ਜੇ ਅਸੀਂ ਇੱਕ ਇਸ਼ਾਰਾ ਦੇ ਦਈਏ, ਆ ਲੱਭਣੇ ਨਹੀਂ, ਪਰ ਨਹੀਂ।
ਤੇ ਤੈਨੂੰ ਪਹਿਲਾਂ ਵੀ ਡਾਕਟਰ ਰੰਘਰੇਟਾ ਜੀ, ਤੁਹਾਨੂੰ ਪਹਿਲਾਂ ਵੀ ਸਾਡੇ ਭਰਾ ਲੱਖੇ ਸਿਧਾਣੇ ਨੇ ਸਮਝਾਇਆ ਸੀ, ਤੂੰ ਐਵੇਂ ਨਾ ਕਰ।
ਇਹਦਾ ਇੱਥੋਂ ਤੱਕ ਉਤਰੇ ਆਉਂਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦੇ ਆ ਬੰਨ੍ਹ ਕੇ, ਜੇ ਮਾੜੀ ਜਿਹੀ ਬੰਦਾ ਅੱਖ ਲਾਉਂਦਾ ਨਾ, ਤੇ ਨਹੁੰ ਤੇ ਡੰਡਾ ਮਾਰਦੇ ਆ, ਪੈਰ ਦੇ ਨਹੁੰ ਤੇ, ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਆ, ਅੱਖਾਂ ਖੋਲ੍ਹ ਕੇ ਐ ਚੇਪੀਆਂ, ਐ ਇੱਧਰ ਚੇਪੀਆਂ ਲਾ ਤੀਆਂ, ਥੱਲੇ ਤਾਹਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ। ਇਸ ਤਰੀਕੇ ਨਾਲ ਜਿਹੜਾ ਟੌਰਚਰ ਹੁੰਦਾ ਬੰਦਾ ਉੱਥੇ।
ਭਾਨੇ ਸਿੱਧੂ ਨਾਲ ਵੀ ਡਾਕਟਰ ਲਮਰੇਟਾ ਕਿੱਥੇ ਹਟਿਆ, ਉਹ ਸੱਚ ਗੁਰਵਿੰਦਰ ਸਿੰਘ ਰੰਘਰੇਟਾ ਕਿੱਥੇ ਹਟਿਆ? ਭਾਨੇ ਸਿੱਧੂ ਨੇ ਵੀ ਬਹੁਤ ਸਮਝਾਇਆ। ਭਾਨਾ ਸਿੱਧੂ ਕਹਿੰਦਾ,
ਜਿਹੜਾ ਆ ਲੁਧਿਆਣਾ ਵਾਲਾ ਡਾਕਟਰ ਜਿਹਾ, ਜੇ ਮੈਂ ਤੇਰੇ ਬਾਂਹ ਚਾੜਤੀ ਨਾ ਕਿਤੇ ਬਾਂਹ, ਤੂੰ ਇਹੋ ਜਿਹਾ ਤੜਫੇਗਾ ਨਾ ਕਿਤੇ, ਜੇ ਤੇਰੇ ਕਿਤੇ ਬਾਂਹ ਚੜਾਤੀ ਨਾ ਮੈਂ, ਤੇਰੀ ਐਸੀ ਚੀਕ ਪੈਣੀ ਆ, ਹਾਲ ਤੱਕ ਤੈਨੂੰ ਮੈਂ ਬਖਸ਼ਦਾ ਤੁਰਿਆ ਆ। ਤੂੰ ਮੇਰੀ ਗੱਲ ਸੁਣ ਲਈ, ਜਿੱਦਣ ਕਿਤੇ ਅਸੀਂ ਤੇਰੇ ਬਾਂਹ ਚੜਾਤੀ ਨਾ, ਤੂੰ ਪਿੰਡ ਤੱਕ ਹੀ ਤੂੰ ਤਾਂ ਛੱਡ ਕੇ ਭੱਜੇਗਾ ਸਾਰਾ ਕੁਝ। ਇਹ ਮੈਂ ਕਿਤੇ ਕਹਿੰਦਾ ਸੀ ਮੈਂ ਉੱਥੇ ਆਊਂ, ਮੈਂ ਉੱਥੇ ਆਊਂ, ਜਿੱਥੇ ਭਾਨਾ ਸਿੱਧੂ ਲੰਘਦਾ ਤੂੰ ਉੱਥੇ ਰਾਹ ਹੀ ਨਹੀਂ ਲੰਘ ਸਕਦਾ ਸਾਲਿਆ। ਤੂੰ ਉੱਥੇ ਰਾਹ ਹੀ ਲੰਘ ਜੀਂ, ਜਿੱਧਰ ਭਾਨਾ ਸਿੱਧੂ ਲੰਘੂ ਤੂੰ ਉਹ ਰਾਹ ਹੀ ਲੰਘ ਜੀਂ। ਇਸ ਤੋਂ ਹੋਰ ਵੱਡੀ ਗੱਲ ਕੀ ਹੈ?
ਤੇ ਡਾਕਟਰ ਸਾਹਿਬ ਕੋਈ ਐਡੇ ਖਾਸ ਜਾਂ VIP ਤੇ ਹੈ ਨਹੀਂ ਵੀ ਮੈਂ ਇਹਦਾ ਸ਼ੁਰੂ ਦੇ ਵਿੱਚੋਂ ਦੱਸਾਂ ਵੀ ਇਹ ਕਿੱਦਾਂ ਸ਼ੁਰੂ ਹੋਇਆ।
ਅੱਧੀ ਦੁਨੀਆ ਨੂੰ ਇੱਥੇ ਤੰਗ ਪਰੇਸ਼ਾਨ ਕੀਤਾ। ਐ ਉਂਗਲਾਂ ਵਿਖਾਉਣ ਵਾਲੇ ਐ ਕਰ ਦੂੰ ਮੈਂ, ਬਿਲਕੁਲ ਅੰਦਰ ਦੇ ਦੂੰ।
ਫਿਰ ਡਾਕਟਰ ਸਾਹਿਬ ਜੀ ਨੋਰਮਲ ਚਰਚਾ ਦੇ ਵਿੱਚ ਰਹਿੰਦੇ ਸੀ। ਮੈਨੂੰ ਡਾਕਟਰ ਸਾਹਿਬ ਜਾਂ ਗੁਰਵਿੰਦਰ ਸਿੰਘ ਨਾਂ ਅਸਲੀ ਤਾਂ ਲੈਣਾ ਪੈਂਦਾ, ਕਹਿੰਦੇ ਜੀ ਨਵਾਂ ਕਾਨੂੰਨ ਬਣ ਗਿਆ ਵੀ ਜੇਕਰ ਆਪਾਂ ਕਿਸੇ ਦਾ ਗਲਤ ਨਾਮ ਵੀ ਲੈਂਦੇ ਹਾਂ ਤਾਂ ਅਗਲਾ FIR ਕਰਾ ਸਕਦਾ।
ਜਿਹੜਾ ਬੰਦਾ ਝੂਠੀ ਸਹੁੰ ਖਾ ਸਕਦਾ ਨਾ, ਉਹ ਕਿਤੇ ਵਫਾ ਨਹੀਂ ਕਰ ਸਕਦਾ ਕਿਸੇ ਨੂੰ।
ਕਹਿੰਦੇ ਬਚਾਅ 'ਚ ਹੀ ਬਚਾਅ ਹੈ, ਸੋ ਬਚਾਅ ਰੱਖੋ, ਹਨਾ। ਤੇ ਡਾਕਟਰ ਸਾਹਿਬ ਨੇ ਨਾ ਜਦੋਂ ਸਾਡੇ CM Bhagwant Singh Mann ਜੀ ਦੀ ਧੀ ਨੇ ਉਹਨਾਂ ਦੇ ਦੱਸਿਆ ਕਾਰਨਾਮੇ ਸਾਹਮਣੇ ਰੱਖੇ, ਸਾਰੇ ਭਲੀ ਭਾਂਤ ਜਾਣਦੇ ਆ। ਡਾਕਟਰ ਸਾਹਿਬ ਨੇ ਉਦੋਂ ਵੀ ਉਹਨਾਂ ਦੇ ਨਾਲ ਪਾਲਸ਼ ਕਰਨ, ਉਹ ਸੱਚ ਉਹਨਾਂ ਨੂੰ ਖੁਸ਼ ਕਰਨ ਲਈ ਕੀ ਕੁਛ ਨਹੀਂ ਕੀਤਾ। ਉਹਦੀ ਧੀ ਨੂੰ ਸਮਝਾਉਣ ਲੱਗ ਪਏ ਕਿਤੇ ਕਿ ਡਾਕਟਰ ਜੀ ਰੀਲਾਂ ਪਾਉਂਦੇ ਸੀ।
ਦਰਦ ਹੁੰਦਾ ਆ, ਜਿਹਦੀ ਵਜ੍ਹਾ ਕਰਕੇ ਆਪਣੇ ਉਸ ਦਰਦ ਨੂੰ ਲੁਕਾਉਣ ਵਾਸਤੇ ਉਹ ਸ਼ਰਾਬ ਪੀਣ ਲੱਗ ਪੈਂਦਾ ਆ, ਕਿਉਂਕਿ ਅਸੀਂ ਇਨਸਾਨ ਹੈ, ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਆ। ਲੇਕਿਨ ਜਦੋਂ ਉਹ MP ਸਨ, ਉਦੋਂ ਤੇ ਤੁਸੀਂ ਤੇ ਤੁਹਾਡਾ ਭਰਾ ਆਣ ਕੇ ਮਿਲਦਾ ਸੀ, ਤੁਹਾਡੇ ਪਿਤਾ ਤੁਹਾਨੂੰ ਜੱਫੀਆਂ ਪਾ ਕੇ ਮਿਲਦੇ ਸੀਗੇ। ਇਹ ਪਬਲਿਕ ਆ, ਇਹ ਬਹੁਤ ਸਿਆਣੀ ਹੈ, ਇਹਨੂੰ ਤੁਸੀਂ ਮੂਰਖ ਨਹੀਂ ਬਣਾ ਸਕਦੇ। ਅੱਜ ਤੁਹਾਡੇ ਪਿਤਾ ਇੱਕ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਆ, ਇੱਕ ਸਤਿਕਾਰਯੋਗ ਅਹੁਦੇ ਦੇ ਉੱਤੇ ਆ, ਦੁਨੀਆ ਉਹਨਾਂ ਨੂੰ ਪਿਆਰ ਕਰਦੀ ਆ ਕਿਉਂਕਿ ਉਹਨਾਂ ਦੀ ਸੋਚ ਨੂੰ ਲੈ ਕੇ, ਤੇ ਪਰਿਵਾਰ ਵੱਲੋਂ ਇਹ ਸਟੇਟਮੈਂਟ ਦੇਣਾ ਇਹ ਬਹੁਤ ਹੀ ਮੰਦਭਾਗੀ ਗੱਲ ਸੀਗੀ। ਸੀਰਤ ਮਾਨ ਬੇਟਾ, ਤੁਸੀਂ ਸਾਡੇ ਬੱਚਿਆਂ ਵਰਗੇ ਹੋ, ਲੇਕਿਨ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਘਰ ਦੀਆਂ ਗੱਲਾਂ ਤੁਹਾਨੂੰ ਨਹੀਂ ਬਾਹਰ ਕਰਨੀਆਂ ਚਾਹੀਦੀਆਂ ਸੀਗੀਆਂ, ਜਿਹਦੇ ਕਰਕੇ ਦੁੱਕੀ ਤਿੱਕੀ ਚੋਰ, ਉਚੱਕੇ, ਗੈਂਗਸਟਰ ਔਰ ਉਹ ਲੋਕ ਭਗਵੰਤ ਮਾਨ ਸਾਹਿਬ ਦੇ ਉੱਤੇ ਉਂਗਲਾਂ ਚੁੱਕਣ ਲੱਗ ਪਏ ਆ, ਉਹ ਰਾਜਨੀਤਿਕ ਪਾਰਟੀਆਂ ਵਾਲੇ ਜਿਨ੍ਹਾਂ ਨੇ ਛੇਵਾਂ ਦਰਿਆ ਨਸ਼ੇ
ਜਿਹੜਾ ਨਵਾਂ ਮੁੱਖ ਮੰਤਰੀ ਕਰਦਾ ਕੀ ਹੈ? ਪੁਰਾਣੀ ਬਿਲਡਿੰਗ ਨੂੰ ਰੰਗ ਕਰਕੇ ਨਵਾਂ ਕਰ ਦਿੰਦਾ ਹੈ। ਕੱਲ੍ਹ ਮੈਂ ਦੇਖਿਆ, ਕਹਿੰਦਾ ਜੀ 1 ਕਰੋੜ ਰੁਪਏ ਦੀ ਬਿਲਡਿੰਗ ਦਾ ਉਦਘਾਟਨ ਕੀਤਾ ਹੈ। ਇਹ ਸਾਡੇ ਤੇ 1 ਕਰੋੜ ਦਾ ਸਰਪੰਚ ਵੀ ਨਹੀਂ ਕਰਦਾ ਸੀ, ਪੰਚ ਕਰਦੇ ਹੁੰਦੇ ਸੀ ਉਦਘਾਟਨ ਆਪਣੀ ਸਰਕਾਰ 'ਚ।
ਪੰਜਾਬ ਦਾ ਘਾਣ ਕਰਨ ਵਾਲੇ ਬੇਅੰਤ ਸਿੰਘ ਜੀ, ਪੰਜਾਬ ਪੁਲਿਸ, ਚਲੋ ਸਾਰੇ ਮਾੜੇ ਨਹੀਂ ਹੁੰਦੇ, ਕੁਝ ਕੀ ਖੁਸ਼ ਕਰਨ ਵਾਸਤੇ ਭਾਈ ਸਾਹਿਬ ਜੀ ਉਹਨਾਂ ਨੂੰ ਵੀ ਚਲੋ।
ਦਾ ਮੁਲਾਜ਼ਮ, ਲੇਕਿਨ ਪੰਜਾਬ ਪੁਲਿਸ ਇਹਦਾ ਰੂਪ ਹੀ ਦੇਖਿਆ ਬਣਦਾ ਹੈ। ਇਹਨਾਂ ਦੀ ਪਰਸਨੈਲਿਟੀ ਐਡੀ ਜ਼ਬਰਦਸਤ ਹੈ, ਇਹਨਾਂ ਦੇ ਕੱਦ ਕਾਠ, ਇਹਨਾਂ ਦਾ ਜੁੱਸਾ। ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਪੰਜਾਬ ਪੁਲਿਸ ਦੇ ਅਫਸਰ ਨੇ, ਮੈਂ ਧੰਨਵਾਦ ਕਰਦਾ ਹਾਂ।
ਔਰ ਅਸੀਂ ਬੇਅੰਤ ਸਿੰਘ ਜੀ ਦੀ ਸਰਕਾਰ, ਜੋ ਕਾਂਗਰਸ ਸਰਕਾਰ ਸੀ, ਉਹਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ 84 ਦੇ ਦੌਰ ਦੇ ਵਿੱਚੋਂ ਕੱਢ ਕੇ ਲਿਆਂਦਾ, ਅਸੀਂ ਉਹਨਾਂ ਦੇ ਸੂਰਮੇ ਨੂੰ ਵੀ ਧੰਨਵਾਦ ਕਹਿੰਦੇ ਆ ਵੀ ਜੇ ਬੇਅੰਤ ਸਿੰਘ ਜੀ ਪੁਲਿਸ ਨੂੰ ਛੂਟ ਨਾ ਦਿੰਦੇ ਉਦੋਂ ਫਿਰ ਇਦਾਂ।
ਤੇ ਮੈਂ ਬਹੁਤ ਦੇਖ ਕੇ ਹੈਰਾਨ ਹੋਇਆ, ਜਿਹੜਾ ਕਹਿੰਦਾ ਜੀ ਸਾਨੂੰ ਖੁੱਲ੍ਹੇ ਆਜ਼ਾਦ ਛੱਡ ਦਿਓ, ਅਸੀਂ ਆਪਣਾ ਸਿਰ ਵੀ ਦੇਵਾਂਗੇ, ਅਸੀਂ ਸ਼ਹੀਦ ਵੀ ਹੋਵਾਂਗੇ। ਆਪਣੀ ਪੱਗ ਦੇ ਨਾਲ ਬੁੱਤ ਸਾਫ਼ ਕਰਨ ਵਾਲਾ ਉਹ ਸ਼ਖਸ ਜਿਹਨੂੰ ਮੂਤਰ ਜਾਣ ਲੱਗੇ ਵੀ ਜ਼ੈਡ ਸਿਕਿਉਰਿਟੀ ਦੀ ਲੋੜ ਪੈਂਦੀ ਆ, ਮੰਡ ਸਾਹਿਬ। ਡਾਕਟਰ ਸਾਹਿਬ ਦੇ ਆਪਣੇ ਆੜੇ ਨਿਕਲੇ ਕਿ ਯਾਰ ਨਿਕਲੇ। ਤੇ ਡਾਕਟਰ ਸਾਹਿਬ ਨੂੰ ਉਹਨਾਂ ਨੇ ਚਾਹ ਬਣਾ ਕੇ ਪਿਆਈ, ਕਹਿੰਦੇ ਵੀ ਕਿਆ ਤਾਰੀਫਾਂ ਕੀਤੀਆਂ।
ਚੜ੍ਹਦੀ ਕਲਾ ਨਾ ਹੁਣ ਚੱਲ। ਅੱਜ ਬੜਾ ਸਬੱਬ ਆ, ਅੱਜ ਬੜਾ ਚੰਗਾ ਦਿਨ ਆ, ਇਤਿਹਾਸ ਆ, ਚੰਗਾ ਦਿਨ ਆ ਮੈਂ ਕਹੂੰਗਾ। ਅੱਜ ਡਾਕਟਰ ਸਾਹਿਬ ਸਾਡੇ ਗੁਰਿੰਦਰ ਰੰਘਰੇਟਾ ਜੀ ਜਿਹੜੇ ਨੇ ਦਿਲਾਂ ਦੇ ਦਿਲ ਰਾਜੇ, ਦਿਲਾਂ ਦੇ ਰਾਜੇ ਵੀ ਸਬੱਬ ਬਣੇ ਅੱਜ। ਕਾਫੀ ਦਿਨ ਤੋਂ ਮੈਂ ਕਹਿ ਰਿਹਾ ਡਾਕਟਰ ਸਾਹਿਬ ਚਾਹ ਚੂਹ ਪਿਲਾ ਦਿਓ। ਅੱਜ ਚਾਹ ਤੇ ਯਾਨੀ ਰਾਜਨੀਤੀ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਦੁਨੀਆ ਦੀਆਂ ਗੱਲਾਂ, ਕਿਵੇਂ ਹੋ ਰਿਹਾ, ਕਿਵੇਂ ਆ, ਕੋਈ ਸਾਨੂੰ ਡਾਕਟਰ ਸਾਹਿਬ ਸਿੱਖਣ ਦੀ ਲੋੜ ਆ। ਡਾਕਟਰ ਸਾਹਿਬ ਬੜੇ ਤਜਰਬੇਕਾਰ ਨੇ, ਸੁਲਝੇ ਹੋਏ ਨੇ। ਅਸੀਂ ਤਾਂ ਨਲਾਇਕ ਬੰਦੇ ਆ, ਨਲਾਇਕ ਨੂੰ ਜਿਹੜੇ ਚੰਗੇ ਮਾਸਟਰ ਤੋਂ ਸਿੱਖਣ ਦੀ ਲੋੜ ਹੁੰਦੀ ਆ। ਬਈ ਮੈਂ ਡਾਕਟਰ ਸਾਹਿਬ ਦਾ ਧੰਨਵਾਦੀ ਆ ਜਿਹੜੇ ਅੱਜ ਚਾਹ ਪਿਲਾਈ ਦਾਸ ਨੂੰ। ਵੀ ਡਾਕਟਰ ਸਾਹਿਬ ਚੰਗੀ ਸੋਚ, ਚੰਗੀ ਸੋਚ ਦੇ ਮਾਲਕ ਨੇ, ਚੰਗੀ ਲੋਕਾਂ ਨੂੰ ਸਿੱਖਿਆ ਦਿੰਦੇ ਆ, ਪਰ ਸਾਡੇ ਕੁਝ ਅਖੌਤੀ ਲੋਕਾਂ ਨੂੰ ਸੋਚ ਡਾਕਟਰ ਸਾਹਿਬ ਦੀ ਜਾਂ ਸਾਡੀ ਸੋਚ ਪਸੰਦ ਨਹੀਂ ਹੈਗੀ। ਚਲੋ ਉਹਨਾਂ ਨੂੰ ਮੁਬਾਰਕ। ਅਸੀਂ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਅੱਜ ਪ੍ਰੀਨਿਰਵਾਣ ਦਿਵਸ ਆ ਜੀ, ਅੱਜ ਹੈਗਾ 67ਵਾਂ, ਅਸੀਂ ਸਿਰ ਝੁਕਾਉਂਦੇ ਆ ਬੀ ਆਰ ਅੰਬੇਦਕਰ ਜੀ ਨੂੰ। ਲੇਕਿਨ ਮੈਂ ਡਾਕਟਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਵਾਂ ਜਿਹੜਾ ਸਮਾਜ ਨੂੰ ਜੋੜਦੇ ਪਏ ਆ, ਪਰ ਸਾਡੇ ਜਿਹੜੇ ਅਖੌਤੀ ਲੋਕ ਨੇ ਨਾ, ਉਹ ਤੋੜਦੇ ਪਏ ਆ।
ਤੇ ਮੰਡ ਸਾਹਿਬ ਜੀ ਕਿਹੜਾ ਸਰਕਾਰ ਦੀ ਚਮਚਾਗਿਰੀ ਕਰਨੋਂ ਹਟਦੇ ਨੇ।
ਡਿਫਾਲਟਰ ਹੈ, ਉਹਦੇ ਛਿੱਤਰ ਪੈਣੇ ਚਾਹੀਦੇ, ਉਹਨੂੰ ਬੰਦੇ ਦਾ ਪੁੱਤ ਬਣਾਉਣਾ ਚਾਹੀਦਾ।
ਹੋ ਦਿਨ ਦੇਖੇ ਜਿੰਨੇ ਪਿੰਡ ਦੀ ਮੰਡੀਰ ਨੇ, ਉਹਨੇ ਦੇਖਿਆ ਨੀ ਕੱਲੇ ਐਤਵਾਰ।
ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਸੀ। ਕਹਿੰਦੇ ਇੱਕ ਪਾਸੇ ਸ਼੍ਰੀ ਸਾਹਿਬ ਪਾਈ ਚਵਲ ਨੇ, ਉੱਤੋਂ ਦੀ ਘਰੇ ਚਲੋ ਸਾਡਾ ਕਿਸੇ ਨਾਲ ਧਾਰਮਿਕ ਵੈਰ ਵਿਰੋਧ ਨਹੀਂ ਆ, ਪਰ ਘਰੇ ਉਹ ਮੰਦਿਰ 'ਚ ਰੱਖ ਕੇ ਫੁੱਲ ਪੂਜਾ ਕਰਦਾ ਫਿਰਦੇ ਸੀ। ਤਿੰਨ ਪੰਜ ਪਿਆਰਿਆਂ ਨੇ ਕੀ ਕਿਹਾ ਸੀ ਵੀ ਅਸੀਂ ਖਾਲਸਾ ਮੂਰਤੀ ਉਪਾਸ਼ਕ ਨਹੀਂ ਆ। ਖੁਸ਼ ਕਰਨਾ ਸੀ ਸਰਕਾਰ ਨੂੰ, ਪਾਲਸ਼ ਜੋ ਕਰਨੇ।
ਅੱਜ ਸ਼੍ਰੀ ਭਗਵਾਨ ਰਾਮ ਜੀ ਦਾ ਅਯੁੱਧਿਆ ਵਿਖੇ ਮੰਦਿਰ ਦਾ ਉਦਘਾਟਨ ਹੋ ਰਿਹਾ ਵਾ। ਅਸੀਂ ਆਪਣੇ ਘਰ ਵਿੱਚ ਹੀ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਦੀ ਖੁਸ਼ੀ ਵਿੱਚ ਦੀਵੇ ਲਗਾ ਰਹੇ ਹਾਂ, ਆਪਣੇ ਘਰ ਵਿੱਚ ਖੁਸ਼ੀ ਮਨਾ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਨੇ ਸਾਨੂੰ ਘਰੇ ਬੰਦ ਕੀਤਾ ਹੋਇਆ ਹੈ। ਭਗਵਾਨ ਸ਼੍ਰੀ ਰਾਮ ਜੀ ਸਾਡੇ ਘਰ ਆਏ ਨੇ, ਜਿਵੇਂ ਕਹਿੰਦੇ ਨੇ ਵੀ ਸਾਡੀ ਝੌਂਪੜੀ ਕੇ ਬਾਗ ਖੁੱਲ ਜਾਏਂਗੇ, ਭਗਵਾਨ ਸ਼੍ਰੀ ਰਾਮ ਅੱਜ ਆ ਗਏ ਹਮਾਰੇ ਘਰ। ਮੈਂ ਦੇਸ਼ ਦੀਆਂ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀਆਂ ਖੁਸ਼ੀ ਵਿੱਚ। ਸਾਰਿਆਂ ਦੀ ਮਨੋਕਾਮਨਾ ਭਗਵਾਨ ਸ਼੍ਰੀ ਰਾਮ ਜੀ ਪੂਰੀਆਂ ਕਰਨ। ਹੁਣ ਭਗਵਾਨ ਜੀ ਦਾ ਜਿਹੜਾ ਮੰਦਿਰ ਬਣਿਆ ਵਾ, ਉਸ ਨੂੰ ਦੀਪਮਾਲਾ ਕਰਾਂਗੇ। ਜੈ ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੇ ਮੇਰੇ ਭਗਵਾਨ ਜੀ, ਜੈ ਸ਼੍ਰੀ ਰਾਮ ਜੀ, ਸਾਡੇ ਭਾਰਤ ਤੇ ਖੁਸ਼ੀਆਂ ਬਖਸ਼ੋ, ਜੈ ਜੈਕਾਰ ਕਰਦੇ ਸਾਡੇ ਭਾਰਤ ਤੇ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਆ, ਉਹਨਾਂ ਦੇ ਆਸ਼ੀਰਵਾਦ ਰੱਖੋ, ਸਾਰੇ ਸੰਗਤਾਂ ਦੇ ਭਾਰਤ ਦੀਆਂ ਦੇ ਆਸ਼ੀਰਵਾਦ ਰੱਖੋ। ਜੈ ਜੈਕਾਰ ਕਰ ਦਿਓ ਸ਼੍ਰੀ ਹਨੂਮਾਨ ਜੀ, ਜੈ ਜੈਕਾਰ ਕਰਦੇ ਬਾਬਾ ਜੀ। ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਸਾਰਾ ਦੇਸ਼ ਵਿਦੇਸ਼ ਖੁਸ਼ੀਆਂ ਮਨਾ ਰਿਹਾ ਹੈ, ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੇ ਵਿੱਚ ਅਯੁੱਧਿਆ ਵਿਖੇ ਖੁਸ਼ੀਆਂ ਮਨਾ ਰਿਹਾ। ਪਰ ਮੈਨੂੰ ਪੰਜਾਬ ਸਰਕਾਰ ਨੇ ਘਰ ਵਿੱਚ ਬੰਦ ਕੀਤਾ ਹੋਇਆ ਹੈ ਬਈ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਮੈਨੂੰ ਇਕੱਲੇ ਨੂੰ ਬੰਦ ਕਰ ਦਿੰਦੇ ਆ ਬਈ ਜੀ ਖਤਰਾ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਕਹਿੰਦੇ ਤੇਰੇ ਬੇਟੇ ਨੂੰ ਖਤਰਾ ਹੋ ਗਿਆ ਵਾ। ਮੈਂ ਸਾਰੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀਆਂ ਖੁਸ਼ੀ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ ਭਗਵਾਨ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਭਾਰਤ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ, ਹੁਣ ਦੁੱਖ ਸਾਰੇ ਕੱਟੇ ਜਾਣੇ ਲੋਕਾਂ ਦੇ। ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ 600 ਸਾਲ ਦੇ ਲੋਕਾਂ ਦੀ ਆਸਥਾ ਸੀ, ਬਹੁਤ ਹੀ ਖੁਸ਼ੀਆਂ ਹੀ ਖੁਸ਼ੀਆਂ। ਕਿਉਂਕਿ ਜੱਜ ਸਾਹਿਬ ਦਾ ਵੀ ਮੈਂ ਮਾਨਯੋਗ ਜਿਹੜੇ ਸੁਪਰੀਮ ਕੋਰਟ ਜੱਜ ਸਾਹਿਬ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇਤਿਹਾਸਕ ਫੈਸਲਾ ਲਿਆ ਕੇ ਮੰਦਿਰ ਦਾ ਨਿਰਮਾਣ ਸ਼ੁਰੂ ਕਰਵਾਇਆ ਤੇ ਉਸ ਤੋਂ ਬਾਅਦ ਮੰਦਿਰ ਪੂਰਾ ਬਣ ਗਿਆ। ਸਾਧੂ ਸੰਤਾਂ ਦਾ ਵੀ ਧੰਨਵਾਦ ਆ, ਜਿਹੜਾ ਅੱਜ ਪੂਰੇ ਵਿਸ਼ਵ ਵਿੱਚ ਭਗਵਾ ਭਗਵਾ ਹੋਇਆ ਪਿਆ, ਭਗਵਾਨ ਸ਼੍ਰੀ ਰਾਮ ਜੀ ਦੇ ਘੋਸ਼ ਲੱਗ ਰਹੇ ਨੇ। ਬਹੁਤ ਬੜੀ ਜੈ ਜੈਕਾਰ ਆ, ਬਹੁਤ ਬੜੀ ਜੈ ਜੈਕਾਰ ਆ। ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਹਰ ਘਰ ਦੀਪਮਾਲਾ ਕਰੋ, ਦੀਵੇ ਲਗਾਓ, ਖੁਸ਼ੀਆਂ ਮਨਾਓ, ਮਹਾ ਦੀਵਾਲੀ ਮਨਾ ਦਿਓ ਅੱਜ, ਜੈ ਜੈਕਾਰ ਕਰ ਦਿਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰੋ। ਸਾਰੇ ਦੁਨੀਆ ਦੇ ਲੋਕੋ, ਜਿਹੜੇ ਕਾਂਗਰਸ ਵਾਲੇ ਜਾਂ ਹੋਰ ਲੋਕ ਉੱਥੇ ਗਏ ਨਹੀਂ, ਉਹਨਾਂ ਨੂੰ ਵੀ ਜਿਹੜੀ ਵਿਨਾਸ਼ ਬੁੱਧੀ ਹੋਈ ਆ, ਭਗਵਾਨ ਸ਼੍ਰੀ ਰਾਮ ਜੀ ਉਹਨਾਂ ਦੀ ਬੁੱਧੀ ਸਹੀ ਕਰੋ, ਕਿਉਂਕਿ ਉਹਨਾਂ ਦਾ ਹੰਕਾਰ ਆ, ਹੰਕਾਰ ਤੋੜ ਦਿਓ ਉਹਨਾਂ ਦਾ ਵੀ। ਕਿਉਂਕਿ ਅਸੀਂ ਤਾਂ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਅਯੁੱਧਿਆ ਵਿਖੇ ਜਾਣਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਨੇ ਮੈਨੂੰ ਜਾਣ ਨਹੀਂ ਦਿੱਤਾ। ਅਸੀਂ ਆਪਣੇ ਘਰ ਵਿੱਚ ਹੀ ਪੂਜਾ ਆਰਾਧਨਾ ਕੀਤੀ ਆ। ਭਗਵਾਨ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ, ਜੈ ਜੈਕਾਰ ਹੋ, ਜੈ ਜੈਕਾਰ ਹੋ। ਭਗਵਾਨ ਸ਼੍ਰੀ ਰਾਮ ਜੀ ਦੇ ਪਰਿਵਾਰ ਦੀ ਸਦਾ ਹੀ ਜੈ ਜੈਕਾਰ ਹੋ, ਜੈ ਜੈ।
ਬਾਕੀ ਮੁੱਕਦੀ ਗੱਲ ਫੇਰ ਆਪਾਂ ਡੰਗਰ ਡਾਕਟਰ ਜੀ ਤੇ ਆਉਂਦੇ ਆ ਜੀ।
ਅਸੀਂ ਤਾਂ ਲੋਕਾਂ ਨੂੰ ਆਪ ਦੇ ਚਰਨਾਂ ਦੀ ਧੂੜੀ ਸਮਝਦੇ ਹਾਂ, ਚਰਨਾਂ ਦੀ ਧੂੜੀ ਸਮਝਦੇ ਹਾਂ।
ਸਕਸੈਸ ਸਾਡੀ ਲੋਕਾਂ ਲਈ ਆ ਸਦਮੇ ਬਿੱਲੋ, ਕਈ ਨਾਲ ਜੜ ਭਾਲਦੇ ਆ ਤਗ।
ਸੋਹਣਾ ਨਿਬੜ ਗਿਆ। ਡਾਕਟਰ ਜੀ ਹੁਣ ਅੰਦਰ ਬੈਠੇ ਵੀ ਜੱਟਾਂ ਨੂੰ ਨਿੰਦਣਗੇ। ਬਾਕੀ ਅੰਦਰ ਕੀ ਕੁਛ ਹੁੰਦਾ, ਕਹਿੰਦੇ ਜੀ ਸਿੱਖਣ ਨੂੰ ਬਹੁਤ ਕੁਛ ਆ, ਜਿੱਥੋਂ ਵੀ ਸਿੱਖਣ ਨੂੰ ਮਿਲਦਾ ਸਿੱਖ ਲੈਣਾ ਚਾਹੀਦਾ, ਹਨਾ ਜੀ। ਤੇ ਤੁਹਾਨੂੰ ਤੂਫਾਨ ਸਿੰਘ ਜੀ ਦੱਸਣਗੇ ਜੀ ਅੰਦਰ ਕੀ ਕੁਛ ਹੁੰਦਾ। ਡਾਕਟਰ ਜੀ, ਹੁਣ ਦੱਸਿਓ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ, ਐਂਡ ਤੇ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਮੈਂ ਜੇਲ੍ਹ 'ਚ ਸੀਗਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਆਪਣੀ ਆਹ ਪਹਿਲੀ ਵੀਡੀਓ ਆ। ਆ ਜਿਹੜੀ ਬਾਹਰ ਦੀ ਦੁਨੀਆ, ਇਹ ਇੱਕ ਵੱਖਰੀ ਦੁਨੀਆ ਆ। ਉਹ ਚਾਰ ਦੀਵਾਰੀ ਦੇ ਅੰਦਰ ਉਹ ਵੱਖਰੀ ਦੁਨੀਆ ਆ। ਉੱਥੇ ਵੀ ਬੜਾ ਕੁਝ ਸਿੱਖਣ ਨੂੰ ਆ, ਜਿਹੜਾ ਆਪਾਂ ਨੂੰ ਦੁਨੀਆ ਦੇ ਵਿੱਚ ਰਹਿਣਾ ਸਹਿਣਾ ਸਿਖਾਉਂਦਾ ਆ। ਜੇਲ੍ਹ ਦੇ ਵਿੱਚ ਵਰਦੀਆਂ ਦੇ ਵਿੱਚ ਨਾਲ ਕੋਈ ਨਹੀਂ ਖੜਦਾ। ਉਹਦੇ ਉੱਤੇ ਉਹ ਜੇ ਉਸ ਜੇਲ੍ਹ ਦੇ ਵਿੱਚ ਜਿਹਦੇ ਉੱਤੇ ਜਿਹਦਾ ਜੋ ਚੱਲਦਾ ਉਹ ਚਲਾਉਂਦਾ ਆ। ਠੀਕ ਹੈ ਜੀ, ਬੜਾ ਕੁਝ ਚੱਲਦਾ ਆ। ਸਰਕਾਰਾਂ ਦੀਆਂ ਵੀ ਘਾਟਾਂ ਕਰਕੇ ਉਹਦੇ ਬੱਚਿਆਂ ਨੂੰ ਕੁੱਟ ਵੀ ਪੈਂਦੀ ਰਹੀ ਆ। ਉਹਦੇ ਨਸ਼ਾ ਵੀ ਹੁੰਦਾ ਜੇਲ੍ਹਾਂ 'ਚ। ਠੀਕ ਆ, ਜਿਹੜਾ ਨਸ਼ਾ ਆਮ ਦੁਨੀਆ ਦੇ ਵਿੱਚ 5 ਰੁਪਏ ਦਾ ਹੋਊਗਾ, ਉਹ ਅੰਦਰ 500 ਦਾ ਹੋਊਗਾ।
ਭੂਆ ਵਾਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਲਾਮ ਵਾਲੇਕਮ, ਹਾਲੇਲੂਇਆ।
तो यार बस आज के लिए सिर्फ इतना ही। अब अगर तुम लोग को वीडियो पसंद आए ना तो यार लाइक मारो, कर दो यार, तुम्हारे पैसे थोड़ी ना कट रहे हैं, कर दो। अब अगर तुम लोग नए हो तो यार सब्सक्राइब करो, वो जो लाल वाला बटन है उसके साथ मैरी गो राउंड खेलो या फिर टीपी टीपी टैप, मुझे नहीं पता, बस क्लिक हो जाना चाहिए।